ਜੰਡਿਆਲਾ ਗੁਰੂ ਦੀ ਬਾਲਮੀਕੀ ਚੌਂਕ ਵਿੱਚ ਸੋਨੂੰ ਜਿਊਲਰਜ ਦੀ ਦੁਕਾਨ ਤੇ ਦਿਨ ਦਿਹਾੜੇ ਤਾਬੜਤੋੜ ਚੱਲੀਆ ਗੋਲੀਆਂ। ਸਪਲੈਂਡਰ ਸਵਾਰ ਦੋ ਨੌਜਵਾਨਾਂ ਨੇ ਦਿੱਤਾ ਘਟਨਾ ਨੂੰ ਅੰਜਾਮ, ਪੰਜ ਦੇ ਕਰੀਬ ਚੱਲੀਆਂ ਗੋਲੀਆਂ। ਬਾਜ਼ਾਰ ਦੇ ਦੁਕਾਨਦਾਰਾਂ ਵਿੱਚ ਸਹਿਮ ਦਾ ਮਾਹੌਲ, ਪੁਲਿਸ ਕੋਲੋਂ ਕੀਤੀ ਸੁਰੱਖਿਆ ਦੀ ਮੰਗ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਹੋਈ ਕੈਦ। ਪੁਲਿਸ ਅਧਿਕਾਰੀ ਪੁੱਜੇ ਮੌਕੇ ਤੇ, ਜਾਂਚ ਕੀਤੀ ਸ਼ੁਰੂ। ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਹਨ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਜਲਦੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ। ਮਾਮਲਾ ਹਲਕਾ ਜੰਡਿਆਲਾ ਗੁਰੂ ਤੋਂ ਸਾਹਮਣੇ ਆਇਆ ਹੈ, ਜਿੱਥੇ ਦਿਨ ਦਿਹਾੜੇ ਬਾਲਮੀਕੀ ਚੌਂਕ ਵਿੱਚ ਤਾਬੜਤੋੜ ਗੋਲੀਆਂ ਚਲਾਇਆ ਗਿਆ ਅਤੇ ਦੁਕਾਨਦਾਰ ਅਤੇ ਉਸਦੇ ਪਤਨੀ ਨੇ ਜ਼ਮੀਨ ਤੇ ਲੰਮੇ ਪੈ ਕੇ ਜਾਨ ਬਚਾਈ, ਜਿਸ ਨੂੰ ਲੈ ਕੇ ਸਾਰੇ ਦੁਕਾਨਦਾਰਾਂ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਅਤੇ ਉਹਨਾਂ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਉੱਪਰ ਦੁਕਾਨਦਾਰਾਂ ਦੀ ਸੁਰੱਖਿਆ ਨੂੰ ਲੈ ਕੇ ਸਵਾਲ ਚੁੱਕੇ ਹਨ। ਇਸ ਸੰਬੰਧੀ ਗੱਲਬਾਤ ਕਰਦਿਆਂ ਸੋਨੂੰ ਜਿਊਲਰਜ ਦੇ ਮਾਲਿਕ ਅਤੇ ਉਸ ਦੀ ਪਤਨੀ ਨੇ ਦੱਸਿਆ ਕਿ ਉਹ ਆਪਣੀ ਦੁਕਾਨ ਉੱਪਰ ਸੋਨੇ ਦੇ ਖਰੀਦਦਾਰ ਗ੍ਰਾਹਕਾਂ ਨੂੰ ਡੀਲ ਕਰਨ ਵਿੱਚ ਮਸਰੂਫ ਸਨ ਕਿ ਅਚਾਨਕ ਸਪਲੈਂਡਰ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨਾਂ ਵੱਲੋਂ ਤਾਬੜਤੋੜ ਪੰਜ ਗੋਲੀਆਂ ਸਾਡੀ ਦੁਕਾਨ ਤੇ ਚਲਾਈਆਂ ਅਤੇ ਕੋਈ ਚੀਜ਼ ਉਹਨਾਂ ਦੀ ਪਤਨੀ ਦੀ ਛਾਤੀ ਤੇ ਲੱਗੀ ਅਤੇ ਉਹ ਡਿੱਗ ਪਏ, ਜਿਸ ਤੋਂ ਪਹਿਲਾਂ ਤੇ ਲੱਗਾ ਕਿ ਉਹਨਾਂ ਨੂੰ ਗੋਲੀ ਲੱਗੀ ਹੈ, ਪਰ ਗਣੀਮਤ ਕਿ ਉਹਨਾਂ ਦੀ ਜਾਨ ਬਚ ਗਈ। ਉਹਨਾਂ ਦੱਸਿਆ ਕਿ ਉਹ ਮਾੜੇ ਮੋਟੇ ਸੁਨਿਆਰੇ ਹਨ ਅਤੇ ਉਹਨਾਂ ਨੂੰ ਕਦੇ ਕੋਈ ਫਿਰੌਤੀ ਦੀ ਕਾਲ ਨਹੀਂ ਆਈ, ਪਰ ਅੱਜ ਅਚਾਨਕ ਅਜਿਹਾ ਹਮਲਾ ਹੋਣਾ ਕੋਈ ਰੰਜਿਸ਼ ਦੀ ਦਸਤਕ ਹੋ ਸਕਦੀ ਹੈ। ਬਾਕੀ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਸਾਨੂੰ ਸੁਰੱਖਿਆ ਪ੍ਰਦਾਨ ਕਰਨ, ਨਹੀਂ ਤਾਂ ਅੱਜ ਸਾਡੇ ਗੋਲੀਆਂ ਚੱਲਿਆ, ਕੱਲ੍ਹ ਕਿਸੇ ਹੋਰ ਦੇ ਵੀ ਚੱਲ ਸਕਦਿਆਂ ਹਨ। ਸ਼ਹਿਰ ਵਾਸੀਆਂ ਵੱਲੋਂ ਵੀ ਸਰਕਾਰ ਤੇ ਸਵਾਲ ਚੁੱਕਦਿਆਂ ਕਿਹਾ ਗਿਆ ਕਿ ਜੰਡਿਆਲਾ ਗੁਰੂ ਵਿੱਚ ਕੋਈ ਦੁਕਾਨਦਾਰ ਸੁਰੱਖਿਅਤ ਨਹੀਂ। ਆਏ ਦਿਨ ਜੰਡਿਆਲਾ ਵਿਖੇ ਦੁਕਾਨਦਾਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਜੋ ਸਰਕਾਰ ਨੂੰ ਸਵਾਲਾਂ ਦੇ ਘੇਰੇ ਵੀ ਖੜਾ ਕਰਦਾ ਹੈ। ਇਸ ਸੰਬੰਧੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਜੰਡਿਆਲਾ ਗੁਰੂ ਜੋਗਿੰਦਰ ਸਿੰਘ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਜੰਡਿਆਲਾ ਗੁਰੂ ਦੇ ਵਾਲਮੀਕੀ ਚੌਕ ਵਿੱਚ ਸੋਨੂੰ ਜਿਊਲਰਜ ਦੀ ਦੁਕਾਨ ਉੱਪਰ ਗੋਲੀਆਂ ਚੱਲਿਆ ਹਨ। ਮੌਕੇ ਤੇ ਪਹੁੰਚ ਜਾਂਚ ਕਰ ਸੀਸੀਟੀਵੀ ਖੰਗਾਲੀ ਜਾ ਰਹੀ ਹੈ, ਜਲਦ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਚੀਦਾ।
ਕੁਛ ਨਹੀਂ, ਮੈਂ ਤੇ ਆਪਣੀ ਸ਼ਾਪ ਤੇ ਬੈਠੀ ਸੀਗੀ ਆਪਣੀ ਚੇਅਰ ਤੇ, ਤੇ ਗੋਲਡ ਦਾ ਸਮਾਨ ਖਿਲ ਰਿਹਾ ਹੋਇਆ ਸੀ, ਕਸਟਮਰ ਸੀਗਾ ਸਾਡੇ ਕੋਲੋਂ, ਤੇ ਮੈਂ ਤੇ ਉਸ ਤਰ੍ਹਾਂ ਮੂੰਹ ਕਰਕੇ ਬੈਠੀ ਆਪਣੀ, ਤੇ ਮੈਂ ਇਸ ਤਰ੍ਹਾਂ ਫੇਸ ਘੁਮਾਇਆ ਤੇ ਮੇਰੇ ਜਿਵੇਂ ਚੀਜ਼ ਕੋਈ ਲੱਗਦੀ ਨਾ ਆਣ ਕੇ, ਮਤਲਬ ਲੱਗੀ ਆ, ਤੇ ਮੈਂ ਦੇਖਿਆ ਤੇ ਉਨੀ ਦੇਰ ਚ ਫਾਇਰ ਹੋ ਗਏ ਆ। ਫਾਇਰ ਕਰਦੇ ਕਦੋਂ ਉਹਨਾਂ ਨੇ ਇੱਕ ਨਹੀਂ ਪੰਜ ਫਾਇਰ ਕੱਢੇ ਆ ਤੇ ਅਸੀਂ ਨੀਚੇ ਗਿਰ ਗਏ ਆ। ਬਸ ਇੰਨਾ ਹੀ ਹੋਇਆ। ਦੋ ਮੁੰਡੇ ਸੀਗੇ, ਸਪਲੈਂਡਰ ਮੋਟਰਸਾਈਕਲ। ਪੁਲਿਸ ਤੁਹਾਡੇ ਸਾਹਮਣੇ ਪਹੁੰਚੀ, ਜਦੋਂ ਮੀਡੀਆ ਪਹੁੰਚਿਆ ਉਦੋਂ ਤੋਂ ਪੁਲਿਸ ਵੀ ਆ ਗਈ ਨਾਲ ਹੀ। ਮੈਂ ਕਹਿੰਦੀ ਇਸ ਅੱਜ ਸਾਡੇ ਨਾਲ ਹੋਇਆ, ਕੱਲ ਨੂੰ ਕਿਸੇ ਨਾਲ ਵੀ ਸਖਤਾਈ ਕੀਤੀ ਜਾਵੇ।
ਸਖਤਾਈ ਕੀਤੀ ਜਾਵੇ ਇੱਥੇ।
ਸਾਰੀ ਗੋਲਡ ਦੀ ਮਾਰਕੀਟ ਹੈ, ਜੇ ਹੁਣ ਮਾਰਕੀਟ 'ਚ ਸ਼ਰਮ ਨਾ ਆਈ ਫਿਰ ਕਿਸੇ ਨੂੰ ਵੀ ਨਹੀਂ ਆਣੀ।
ਇੱਦਾਂ ਇੱਕ ਦੁਕਾਨ ਆ, ਦੂਜੀਆਂ ਦੁਕਾਨਾਂ ਵੀ ਹੋਣਗੀਆਂ।
ਹਾਂਜੀ, ਮੈਂ ਔਰ ਮੇਰੇ ਹਸਬੰਡ ਦੋਨੋਂ ਬੈਠਦੇ ਆ। ਅਸੀਂ ਨਾ ਸਾਰਾ ਦਿਨ ਸ਼ਾਪ ਤੇ ਬੈਠ ਕੇ ਸਵੇਰੇ ਸਾਡੇ ਸ਼ਾਪ ਤੇ ਆਣਾ, ਸ਼ਾਮ ਨੂੰ ਘਰ ਚੱਲ ਜਾਣਾ, ਨਾ ਸਾਡੀ ਕੋਈ ਕਿਸੇ ਨਾਲ ਗੱਲਬਾਤ ਹੈਗੀ ਹੈ ਕੋਈ ਇੱਦਾਂ ਦੀ। ਮੈਂ ਮੰਗ ਕਰੀ ਪੂਰਾ ਇਨਸਾਫ ਸਾਨੂੰ ਦਿੱਤਾ ਜਾਵੇ। ਸਾਡੀ ਦੁਕਾਨ ਦਾ ਸ਼ੀਸ਼ਾ ਵੀ ਟੁੱਟ ਗਿਆ, ਸਭ ਕੁਝ ਹੋ ਗਿਆ। ਚਲੋ ਸਾਡੀ ਜਾਨ ਬਚ ਗਈ, ਕੋਈ ਗੱਲ ਨਹੀਂ, ਮਗਰ ਅਸੀਂ ਚਾਹੁੰਦੇ ਪੂਰੀ ਸੇਫਟੀ ਹੋਣੀ ਚਾਹੀਦੀ ਇੱਥੇ ਮਾਰਕੀਟ 'ਚ। ਬਿਲਕੁਲ ਸਾਨੂੰ ਕੋਈ ਕਾਲ ਨਹੀਂ ਆਈ, ਕੋਈ ਕੁਛ ਨਹੀਂ ਇੱਦਾਂ ਦੀ ਕੋਈ ਗੱਲ ਨਹੀਂ। ਅਸੀਂ ਆਪਣੇ ਹੱਕ ਦੇ ਪੰਜ ਸਾਲ ਤੇ ਸਾਡੀ ਦੁਕਾਨ ਪਾਈ ਨੂੰ ਹੋਏ ਹਜੇ।
ਮੈਂ ਕਹਿੰਦੀ ਕਾਰਵਾਈ ਕੀਤੀ ਜਾਵੇ, ਉਹ ਮੁੰਡੇ ਫੜੇ ਜਾਣ, ਉਹਨਾਂ ਨੂੰ ਇੱਥੇ ਲਿਆ ਕੇ ਚੌਂਕ 'ਚ ਕੁੱਟਿਆ ਜਾਵੇ, ਗੋਲੀ ਮਾਰ ਦਿੱਤੀ ਜਾਵੇ। ਮੈਂ ਆਪ ਚਾਹੁੰਦੀ ਮੈਂ ਮਾਰਾਂਗੀ ਗੋਲੀ ਉਹਨਾਂ ਨੂੰ। ਅੱਜ ਸਾਡੇ ਤੇ ਚਲਾਈਆਂ, ਅੱਜ ਉਹਨਾਂ ਤੇ ਵੀ ਚੱਲੀਆਂ।
ਦੁਕਾਨ ਤੇ ਬੈਠੇ ਆ ਜੀ, ਸਾਨੂੰ ਤੇ ਪਤਾ ਨਹੀਂ, ਇੱਕ ਮਾੜਾ ਜਿਹਾ ਕਸਟਮਰ ਸੀ, ਉਹਨਾਂ ਨਾਲ ਗੱਲ ਕਰਨ ਦੇ ਆ, ਉੱਤੋਂ ਫਾਇਰ ਹੋ ਗਏ ਆ। ਅਸੀਂ ਘਰ ਦੀ ਡਿੱਗ ਪਈ ਆ, ਮੈਂ ਸਮਝਿਆ ਗੋਲੀ ਲੱਗ ਗਈ, ਚਲੋ ਪਰਮਾਤਮਾ ਦਾਤੀ ਨੇ ਬਚਾਅ ਕਰਤਾ ਸਾਡਾ।
ਕਿੰਨੇ ਕਿੰਨੇ ਫਾਇਰ ਹੋਏ?
ਪਤਾ ਨਹੀਂ ਆ, ਪੰਜ ਛੇ ਦੇ ਹੋ ਹੀ ਗਏ ਹੁਣ ਮੇਰੇ ਹਿਸਾਬ ਨਾਲ।
ਕਿੰਨੇ ਕਿੰਨੇ ਬੰਦੇ ਸੀ ਇਹ ਜਿਹੜੇ ਫਾਇਰ ਕਰਕੇ ਗਏ?
ਬੰਦੇ ਉਹ ਪਤਾ ਨਹੀਂ, ਵੀਡੀਓ ਚ ਆਉਣਗੇ ਹੁਣ ਕਿੰਨੇ ਹੈਗੇ, ਤੇ ਪਤਾ ਨਹੀਂ ਬੰਦੇ ਕਿੰਨੇ ਹੈਗੇ। ਨਹੀਂ ਨਹੀਂ, ਅਸੀਂ ਤੇ ਛੋਟੇ ਬੱਚੇ ਆ, ਅਸੀਂ ਦੁਕਾਨਦਾਰ, ਛੋਟੀ ਮਾਂ ਦੁਕਾਨ ਕਰਨ ਡਏ, ਸਾਨੂੰ ਫੁਰਤੀ ਕਿੰਨੇ ਕਹਿਣੀ, ਕਿਸੇ ਨੇ ਨਹੀਂ ਕਿਹਾ ਜੀ। ਪਤਾ ਨਹੀਂ ਜੀ ਕੀ ਇਹ ਤੇ ਕਿਸੇ ਨਾਲ ਕੀ ਸਾਡੀ ਜਾਨੀ ਦੁਸ਼ਮਣੀ ਕਿਸੇ ਨੇ ਹੈਗੀ, ਦੁਸ਼ਮਣੀ ਕਿਸੇ ਦੀ ਹੋਊਗੀ, ਕਿੱਦਾਂ ਕੀ ਦੁਸ਼ਮਣੀ ਕਿਸੇ ਦੀ। ਸਾਨੂੰ ਕਿਸੇ ਵੀਰ ਦਾ ਫੋਨ ਨਹੀਂ ਆਇਆ, ਨਾ ਅਸੀਂ ਗਲਤ ਕਹਿਣਾ ਕਿਸੇ ਬਾਰੇ, ਸਿੱਧੀ ਗੱਲ ਵਾ।
ਕੀ ਮੰਗ ਕਰਦੇ ਸਰ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਮੰਗ ਇਹੋ ਕਰਦੇ ਸਾਡੀ ਸੇਫਟੀ ਕਰੇ।
ਮੈਂ ਕਿਹਾ ਹੁਣੇ ਆ ਅਸੀਂ ਰਸਤੇ ਸੀਗੇ ਅੰਮ੍ਰਿਤਸਰੋਂ ਆਉਂਦੇ, ਸਾਨੂੰ ਪਤਾ ਲੱਗਾ ਕਿ ਇੱਦਾਂ ਇੱਥੇ ਜੰਡਿਆਲਾ ਸੋਨੂੰ ਜੂਲਰ ਤੇ ਗੋਲੀ ਚੱਲੀ। ਅਸੀਂ ਸਿੱਧਾ ਆਏ। ਇਹ ਬਹੁਤ ਮਾੜੀ ਘਟਨਾ ਹੋਈ ਆ ਤੇ ਕਾਨੂੰਨ ਵਿਵਸਥਾ ਵਾਸਤੇ ਬਹੁਤ ਮਾੜੀ ਗੱਲ ਆ। ਅਸੀਂ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ ਕਿ ਇਹਨਾਂ ਦੇ ਜਿਹੜੇ ਵੀ ਦੋਸ਼ੀ ਆ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਮੇਰੇ ਖਿਆਲ ਨਾਲ ਬੜੀ ਮੁਸ਼ਕਲ ਜਾਨ ਬਚੀ ਆ। ਸਿੱਧੇ ਤੇ ਚਾਰ ਫਾਇਰ ਕੀਤੇ ਗਏ ਆ ਤੇ ਪਰਮਾਤਮਾ ਨੇ ਚਲੋ ਬੜੀ ਮਿਹਰਬਾਨੀ ਕੀਤੀ ਕਿ ਕੋਈ ਨੁਕਸਾਨ ਨਹੀਂ ਹੋਇਆ। ਦੋ ਦੋ ਜਾਣੇ ਸੁਣੇ ਜੀ, ਦੋ ਜਾਣੇ ਮੋਟਰਸਾਈਕਲ ਤੇ ਜੀ, ਕਹਿੰਦੇ ਚਾਰ ਕੇ ਪੰਜ ਫਾਇਰ ਕੀਤੇ ਗਏ ਜੀ।
ਮੇਰਾ ਨਾਮ ਰਜਿੰਦਰ ਕੁਮਾਰ ਨੀਟੂ ਹੈ ਜੀ। ਮੈਂ ਸ਼ਿਵ ਸੈਨਾ ਬਾਲ ਠਾਕਰੇ ਦਾ ਪ੍ਰਧਾਨ ਹਾਂ ਜੰਡਿਆਲਾ। ਗੋਲੀ ਇੱਕ ਚੱਲਣਾ ਇੱਕ ਆਮ ਗੱਲ ਹੋ ਗਈ ਜੰਡਿਆਲੇ ਦੇ ਵਿੱਚ। ਪੁਲਿਸ ਨਾ ਕਾਮਯਾਬ ਆ, ਕੋਈ ਨਾਕਾ ਨਹੀਂ ਲੱਗਦਾ, ਕੋਈ ਕਿਤੇ ਨਹੀਂ ਲੱਗਦਾ, ਕੋਈ ਪੀਸੀਆਰ ਨਹੀਂ ਆਉਂਦਾ। ਪੁਲਿਸ ਉਦੋਂ ਆਉਂਦੀ ਆ ਜਦੋਂ ਕੰਮ ਹੋ ਜਾਂਦਾ। ਗੋਲੀ ਇੱਕ ਆਮ ਗੱਲ ਹੋ ਗਈ ਆ। ਆਪਣੀ ਸੇਫਟੀ ਆਪ ਕਰੋ, ਬਸ ਇਹੋ ਮੈਂ ਕਹਿਣਾ ਚਾਹੁੰਦਾ ਵੀ ਜੰਡਿਆਲੇ ਦਾ ਹਾਲ ਮਾੜਾ ਹੀ ਹੈ।
ਹਾਂਜੀ ਸਰ, ਕੀ ਮਾਮਲਾ ਆਇਆ ਜੀ ਜਿਹੜਾ ਗੋਲੀ ਚੱਲੀ ਹੈ ਜੰਡਿਆਲੇ ਦੇ ਵਿੱਚ?
ਇਹ ਜੀ ਜਨਾ- ਜੰਡਿਆਲੇ ਜਿਹੜੀ ਗੋਲੀ ਚੱਲੀ ਆ, ਆਪਣੇ ਉਹਦਾ ਆਪਣੇ ਸੋਨੇ ਦਾ ਕਾਰੋਬਾਰ ਸੀ। ਮੁੰਡੇ ਦੋ ਅਣਪਛਾਤੇ ਆਏ, ਗੋਲੀ ਚਲਾ ਗਏ ਆ। ਬਾਕੀ ਉਹਦਾ ਆਪਾਂ ਸੀਸੀਟੀਵੀ ਕੈਮਰੇ ਲਈ ਟੀਮਾਂ ਲਾਤੀਆਂ, ਕੈਮਰੇ ਵੇਖਣ ਡੇ ਆ। ਜਲਦੀ ਤੋਂ ਜਲਦੀ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਜਾਣਗੇ।
ਕਿਹੜੀ ਦੁਕਾਨ ਤੇ ਚੱਲੀ ਜੀ ਦੁਕਾਨ?
ਇਹ ਸੋਨੂ ਜਿਊਲਰ ਜੀ।
ਅੱਛਾ ਜੀ, ਤੇ ਕਿਹੜੀ ਜਗ੍ਹਾ ਤੇ ਹੈ?
ਹਾਂਜੀ। ਇਹ ਜੀ ਹੈਗਾ ਬਾਲਮੀਕੀ ਚੌਂਕ ਦੇ ਆ- ਆ ਬਿਲਕੁਲ ਨਾਲ ਜੀ।
ਤੇ ਮੁੱਢਲੀ ਤਫਤੀਸ਼ ਕੀ ਸਾਹਮਣੇ ਲਿਆਂਦਾ ਜੀ?
ਅਜੇ ਤਾਂ ਸੀਸੀਟੀਵੀ ਵੇਖਣ ਡੇ ਜੀ, ਉਸ ਤੋਂ ਬਾਅਦ ਆ ਜੋ ਵੀ ਸਾਹਮਣੇ ਗੱਲ ਆਊਗੀ ਤਾਂ ਤੁਹਾਨੂੰ ਸ਼ੇਅਰ ਕੀਤੀ ਜਾਊਗੀ।
ਕੋਈ ਪੁਰਾਣੀ ਕੋਈ ਇਹਨਾਂ ਨੂੰ ਕੋਈ ਧਮਕੀ ਧਮਕੀ ਫਿਰੌਤੀ ਫਰਾਤੀ ਦੀ ਕੋਈ ਇਹੋ ਜਿਹੀ ਗੱਲ ਹੈਗੀ ਹੈ ਜੀ?
ਨਹੀਂ ਜੀ, ਪੁਰਾਣੀ ਕੋਈ ਇਹਨਾਂ ਨੇ ਕਫਰੋਤੀ ਨਹੀਂ ਸਾਡੇ ਕੋਲ ਕੋਈ ਨਹੀਂ ਆਈ।
ਠੀਕ ਹੈ।